ਕੌਡੀ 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 ਕਬੱਡੀ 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 ਕਬੱਡੀ।
ਬੇਨਤੀ ਹੈ, ਮੇਰੀਆਂ ਦੋ ਆਦਤਾਂ, ਪਹਿਲਾਂ ਮੈਂ ਹੱਥ ਬੰਨ੍ਹਦਾ, ਫਿਰ ਹੱਥ ਤੋੜਦਾ, ਮੇਰੇ ਅਸੂਲ ਹੈ। ਪਲੀਜ਼, ਆ ਚਾਰ ਪੰਜ ਜਣੇ ਹੈ ਉਰੇ ਅਸਲਾ ਉਸਲਾ ਚੱਕੀ ਫਿਰਦੇ ਆ, ਦੋ ਜਣੇ ਬਾਹਰ ਕੱਢਤੇ। ਪੁਲਿਸ ਪ੍ਰਸ਼ਾਸਨ ਦੀ ਬੇਨਤੀ ਹੈ, ਆ ਇੰਨੇ ਲੋਕ ਆਏ ਆ, ਕੋਈ ਕਿੱਥੋਂ ਆਇਆ, ਕੋਈ ਕਿੱਥੋਂ ਆਇਆ। ਮੇਰੀ ਬੇਨਤੀ ਹੈ, ਪਲੀਜ਼ ਇਹਨਾਂ ਦਾ ਮਾਹੌਲ ਖਰਾਬ ਨਾ ਕਰੋ। ਅਗਰ ਜੇ ਬਾਹਰਲੇ ਖਰਾਬ ਹੋ ਗਏ, ਤੁਹਾਨੂੰ ਗਰਾਊਂਡ 'ਚ ਜਗ੍ਹਾ ਨਹੀਂ ਲੱਭਣੀ। ਪੰਜ ਛੇ ਬੰਦੇ ਆ, ਮੇਰੀ ਬੇਨਤੀ ਹੈ, ਤਿੰਨ ਬਾਹਰ ਕੱਢਤੇ, ਦੋ ਰਹਿ ਗਏ, ਇੱਜ਼ਤ ਨਾਲ ਬਾਹਰ ਨਿਕਲ ਜਾਓ। ਲੋਕਾਂ ਦਾ ਇੰਜੋਏ ਕਰਨ ਦਾ ਟਾਈਮ ਹੈ, ਖਰਾਬ ਨਾ ਕਰੋ, ਮੇਰੀ ਬੇਨਤੀ ਹੈ। ਅਗਰ ਇਹੀ ਕਰੋਗੇ, ਮੇਰੇ ਕੰਨੀਓਂ ਪੁਲਿਸ ਨੂੰ ਖੁੱਲੀ ਛੁੱਟੀ ਹੈ ਤੇ ਬਾਹਾਂ ਟੁੱਟਣਗੀਆਂ, ਯਾਦ ਰੱਖਿਓ ਪਲੀਜ਼। ਯਾਰ, ਇਹ ਇੰਨੀ ਦੂਰੋਂ ਦੂਰੋਂ ਚੱਲ ਕੇ, ਇਹਨਾਂ ਦਾ ਕੀ ਕਸੂਰ ਹੈ? ਤੁਸੀਂ ਪੰਜ ਬੰਦਿਆਂ ਨੇ ਠੇਕਾ ਲੈ ਲਿਆ ਪੂਰੇ ਗ- ਅਰ ਤੇ ਤੁਹਾਡਾ ਇੱਕ ਪੈਸੇ ਦਾ ਵੀ ਯੋਗਦਾਨ ਨਹੀਂ, ਇੱਕ ਸਿੰਗਲ ਪੈਨੀ। ਠੀਕ ਹੈ? ਜਿਨ੍ਹਾਂ ਨੇ ਆ ਬੈਠੇ ਆ ਚੁੱਪਚਾਪ, ਪੰਜ ਪੰਜ ਲੱਖ ਰੁਪਈਆ ਜਿਨ੍ਹਾਂ ਨੇ ਦਿੱਤਾ ਹੈ ਨਾ, ਸੁਸਰੀ ਕੱਖ ਚ ਪਾਏ ਨਹੀਂ ਰੜਕਦੇ। ਇਹ ਖਾਨਦਾਨ ਦੀ ਨਿਸ਼ਾਨੀ ਹੁੰਦੀ ਹੈ। ਤੁਸੀਂ ਲਾ ਕੇ ਯਾਰ ਦੋ ਲੰਡੇ ਜੇ ਆ ਲੱਖ ਬੰਦੇ ਨੂੰ ਤੁਸੀਂ ਤੰਗ ਕਰਨ ਲੱਗੇ ਹੋ, ਇਹ ਤੁਹਾਡੇ 'ਚ ਕੋਈ ਇਨਸਾਨੀਅਤ ਹੈ? ਮੈਂ ਫੇਰ ਉਹੀ ਗੱਲ ਕਹਿਣਾ, ਪਹਿਲਾਂ ਹੱਥ ਜੋੜਦਾ, ਫਿਰ ਤੋੜਦਾ। ਹੁਣ ਜੋੜ ਰਿਹਾ, ਹੁਣ ਪੁਲਿਸ ਦੇਖੂਗੀ। ਸੌ ਬੰਦਾ ਹੋਰ ਆ ਗਿਆ, ਆਪਦੀ ਇੱਜ਼ਤ ਦਾ ਆਪ ਜ਼ਿੰਮੇਦਾਰ ਹੈ। ਮੇਰੀ ਫੇਰ ਬੇਨਤੀ ਹੈ, ਮੈਂ ਤੇ ਆ ਲੋਕਾਂ ਲਈ ਮੇਰੀ ਤੇ ਜਾਨ ਵੀ ਹਾਜ਼ਰ ਹੈ ਜਿਹੜੇ ਇੱਥੇ ਆਏ ਆ।
ਬਹੁਤ ਬਹੁਤ ਸ਼ੁਕਰੀਆ ਗਿੱਲ ਸਾਹਿਬ।
ਪਰ ਮੈਂ